ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਵਾਂ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਣ ਕਾ ਹਉ ਗਤ ਪਾਈ। ਰਹਾਉ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧਿਆਈ, ਤਾ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਬੜਾਈ। ਜੇ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੁ ਨਾਨਕ ਮਹੀ ਭਰੋਸੇ ਗਹੀ ਆਣ ਸਰਣਾਈ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਰਾਗ ਮਾਰੂ ਅੰਦਰ ਤੇ ਗੁਰੂ ਸਾਹਿਬਾਂ ਦੇ ਇੱਕ ਸੌ ਅੱਠ ਅੰਗ ਤੇ ਸਵਾਇਮਾਨ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਦਾ ਸ਼ਬਦ ਹੈ। ਇਸ ਸ਼ਬਦ ਦੇ ਰਾਹੀਂ ਗੁਰੂ ਸਾਹਿਬ ਜੀਆਂ ਨੇ ਇਹ ਗੱਲ ਤੇ ਜ਼ੋਰ ਪਾਇਆ, ਉਪਦੇਸ਼ ਬਖਸ਼ਿਆ ਵੀ ਕਿੰਨੇ ਕੁ ਭਰੋਸੇ ਦੇ ਨਾਲ ਜਗਾਸੂ ਨੂੰ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਰਾਧਨਾ ਕਰਨੀ ਚਾਹੀਦੀ ਹੈ ਕਿ ਇੱਕੋ ਪਰਮਾਤਮਾ ਦਾ ਨਾਮ ਕਿਸ ਢੰਗ ਦੇ ਨਾਲ ਜਪੇ, ਕਿੰਨਾ ਕੁ ਭਰੋਸਾ ਹੋਵੇ ਦੇ ਮਨ ਵਿੱਚ ਨਾਮ ਜਪਣ ਦੇ ਨਾਲ ਨਾਲ ਕਿ ਮੇਰਾ ਗੁਰੂ ਕਿੰਨਾ ਸਮਰੱਥ ਹੈ। ਇੱਥੇ ਮਹਾਰਾਜ ਜੀਆਂ ਨੇ ਉਦਾਹਰਣ ਦੇ ਕੇ ਸਮਝਾਉਣਾ ਕੀਤਾ। ਸਭ ਤੋਂ ਪਹਿਲਾਂ ਬੇਨਤੀ ਕੀਤੀ ਕਿ ਹੇ ਭਾਈ, ਅਕਾਲ ਪੁਰਖ ਦਾ ਨਾਮ ਜਿਹੜਾ ਹੈ ਉਹ ਹਮੇਸ਼ਾ ਸੁਖਦਾਈ ਹੁੰਦਾ। ਸਭ ਦੇ ਆਰੰਭ ਵਿੱਚ ਸੰਖੇਪ ਰੂਪ ਹੈ ਮੂਲ ਮੰਤਰ ਦਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਜੀ ਇੱਕ ਨੇ, ਉਹੀ ਸੰਸਾਰ ਨੂੰ ਬਣਾਉਣ ਵਾਲੇ, ਚਲਾਉਣ ਵਾਲੇ, ਸਮੇਂ ਅਨੁਸਾਰ ਮੁਕਾਉਣ ਵਾਲੇ ਆਪ ਨੇ। ਪੂਰੀ ਸਮਰੱਥਾ ਹੈ ਰੱਬ ਦੇ ਵਿੱਚ ਤੇ ਐਸੇ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਸਮਰੱਥ ਗੁਰੂ ਦੀ ਕਿਰਪਾ ਨਾਲ ਹੋ ਸਕਦੀ ਹੈ ਜੀ। ਜਿਹੜਾ ਪ੍ਰਾਣੀ ਪਰਮਾਤਮਾ ਨੂੰ ਪਾਉਣਾ ਚਾਹੇ, ਉਸ ਨੂੰ ਸਮਰੱਥ ਗੁਰੂ ਦਾ ਉਪਦੇਸ਼ ਕਮਾ ਕੇ ਗੁਰਮਤਿ ਦਾ ਧਾਰਨੀ ਬਣਿਆ। ਜੇ ਗੁਰੂ ਨੂੰ ਪਾ ਜੇ, ਗੁਰੂ ਦੀ ਕਿਰਪਾ ਹੋ ਜੇ, ਤਾਂ ਉਹਦਾ ਮਿਲਾਪ ਪਰਮਾਤਮਾ ਨਾਲ ਹੋ ਸਕਦਾ। ਜੀਵ ਆਤਮਾ ਦਾ ਮਿਲਾਪ ਗੁਰੂ ਕਿਰਪਾ ਸਦਕਾ ਪਰਮਾਤਮਾ ਨਾਲ ਹੁੰਦਾ ਹੈ ਜੀ।
ਹਰ ਕੋ ਨਾਮ ਸਦਾ ਸੁਖਦਾਈ। ਹਰ ਕੋ ਨਾਮ, ਪਰਮੇਸ਼ਰ ਦਾ ਨਾਮ, ਭਜਨ ਬੰਦਗੀ। ਜਿਸ ਜਿਸ ਵੀ ਪ੍ਰਾਣੀ ਨੇ ਪਰਮਾਤਮਾ ਨੂੰ ਧਿਆਇਆ, ਸਿਮਰਿਆ ਤੇ ਉਹਦੀ ਬੰਦਗੀ ਕੀਤੀ ਪੂਰੇ ਵਿਸ਼ਵਾਸ ਭਰੋਸੇ ਦੇ ਨਾਲ, ਭਾਵੇਂ ਕੋਈ ਵੀ ਯੁੱਗ ਸੀ, ਕੋਈ ਵੀ ਸਮਾਂ ਸੀ, ਜਾਂ ਪ੍ਰਾਣੀ ਕਿਸੇ ਵੀ ਧਰਮ ਦਾ ਸੀ, ਕਿਸੇ ਵੀ ਰੰਗ ਦਾ ਸੀ, ਕਿਸੇ ਉਮਰ ਦਾ ਸੀ, ਕੋਈ ਭਰਮ ਨਹੀਂ, ਕੋਈ ਭੁਲੇਖਾ ਨਹੀਂ, ਕੋਈ ਫਰਕ ਨਹੀਂ ਪੜਦਾ ਇਹਨਾਂ ਗੱਲਾਂ ਦਾ। ਕੇਵਲ ਜਿਸ ਪ੍ਰਾਣੀ ਅੰਦਰ ਭਾਵਨਾ ਸੀ, ਵਿਸ਼ਵਾਸ ਸੀ ਤੇ ਰੱਬ ਦਾ ਨਾਮ ਜਪਿਆ, ਸੱਚ ਹੈ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਕਿਰਪਾ ਕਰਦੇ ਨੇ ਕਿ ਪਰਮਾਤਮਾ ਆਪਣੇ ਨਾਮ ਜਪਣ ਵਾਲੇ ਦੀ ਹਮੇਸ਼ਾ ਹਮੇਸ਼ਾ ਪਤ ਰੱਖਦੇ ਨੇ ਜੀ, ਉਹਦੇ ਅੰਗ ਸੰਗ ਸਹਾਈ ਹੁੰਦੇ ਨੇ ਜੀ। ਜਾ ਕੋ ਸਿਮਰ ਅਜਾਮਲ ਉਧਰਿਓ, ਗਣਕਾ ਹਉ ਗਤ ਪਾਈ। ਦੋ ਉਦਾਹਰਣਾਂ ਬਖਸ਼ੀਆਂ ਮਹਾਰਾਜ ਜੀ ਨੇ ਅਜਾਮਲ ਦੀ, ਜੋ ਪਾਪੀ ਸੀ, ਭੈੜੇ ਕਰਮਾਂ ਦਾ ਧਾਰਨੀ ਸੀ, ਜਦੋਂ ਕਿਰਪਾ ਹੋਈ ਨਾਰਾਇਣ ਨਾਰਾਇਣ ਨਾਰਾਇਣ, ਛੋਟਾ ਪੁੱਤਰ ਸੀ ਨੂੰ ਬੁਲਾਉਂਦਾ ਸੀ, ਰੰਗ ਲੱਗਿਆ, ਨਾਮ ਦੇ ਨਾਲ ਅਵਸਥਾ ਬਣੀ, ਸਹਿਜੇ ਸਹਿਜੇ ਉਸੇ ਨਾਰਾਇਣ ਪਰਮਾਤਮਾ ਦੇ ਨਾਮ ਨੂੰ ਸਿਮਰ ਸਿਮਰ ਕੇ ਉਹ ਗੁਰੂ ਪਿਆਰੇ ਭਵ ਸਾਗਰ ਤੋਂ ਪਾਰ ਹੋ ਗਿਆ। ਦੂਸਰਾ ਉਦਾਹਰਨ ਬਖਸ਼ਿਆ ਮਹਾਰਾਜ ਗਣਕਾ ਦਾ, ਜਿਹਦੇ ਕਰਮ ਬੜੇ ਭੈੜੇ ਸਨ, ਬਹੁਤ ਭੈੜੇ ਕਰਮਾਂ ਦੀ ਧਾਰਨੀ, ਕੁਲੱਛਣੀ ਸੀ। ਤੇ ਗੁਰੂ ਪਿਆਰੇ ਜਦੋਂ ਕਿਰਪਾ ਹੋਈ ਮਹਾਰਾਜ ਜੀਆਂ ਦੀ, ਸੰਗ ਹੋਇਆ, ਕੋਈ ਸਾਧੂ ਆਇਆ ਘਰੇ ਮੀਂਹ ਪੈਂਦੇ ਵਿੱਚ, ਤੇ ਗੁਰੂ ਪਿਆਰ ਦੇਖਿਆ, ਦ੍ਰਿਸ਼ਟ ਪਈ, ਉਹ ਦੇਖ ਕੇ ਹੈਰਾਨ ਹੋ ਗਈ, ਸਾਧੂ ਮਹਾਂਪੁਰਸ਼ ਮੇਰੇ ਦਵਾਰ ਤੇ ਕਿਵੇਂ ਆ ਗਏ। ਪਰ ਗੁਰੂ ਪਿਆਰਿਓ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਉਹਨੂੰ ਧੀ ਆਖਿਆ, ਪੁੱਤਰ ਆਖਿਆ, ਉਹ ਹੈਰਾਨ ਹੋ ਗਈ, ਪਹਿਲਾ ਸ਼ਖਸ ਹੈ ਜੋ ਮੈਨੂੰ ਧੀ ਪੁੱਤਰ ਆਉਣ ਵਾਲਾ ਕਹਿਣ ਵਾਲਾ ਹੈ, ਜਿੱਥੇ ਸਭ ਲੋਕ ਕਾਮ ਵਾਸ਼ਨਾ ਵੱਲ ਆਉਂਦੇ ਸੀ, ਇਹ ਤੇ ਨਾਮ ਦੀ ਦਾਤ ਮੈਨੂੰ ਧੀ ਪੁੱਤਰ ਕਹਿ ਰਿਹਾ। ਗੁਰੂ ਪਿਆਰੋ ਉੱਥੇ ਰਿਹਾ, ਕੁਝ ਸਮੇਂ ਬਾਰਿਸ਼ ਬੰਦ ਹੋਈ, ਉਹ ਸਰੋਂ ਜਾਣ ਲੱਗਾ, ਤੋਤਾ ਦੇ ਗਿਆ ਤੇ ਬਾਰ-ਬਾਰ ਕਹਿ ਗਿਆ ਕਿ ਬਸ ਇਸ ਦੇ ਨਾਲ ਭਾਈ ਦਾ ਨਾਮ ਜਪਿਆ ਕਰ, ਨਾਮ ਰਟਣ ਕਰੇ। ਜਿਉਂ-ਜਿਉਂ ਤੋਤਾ ਰਾਮ ਬੋਲਦਾ ਹੈ, ਉਹ ਵੀ ਜਪਦੀ, ਐਸਾ ਰੰਗ ਲਗਾ, ਅੱਜ ਕੁਝ ਕੱਲ੍ਹ ਕੁਝ ਹੋਰ, ਪਰਸੋਂ ਕੁਝ ਹੋਰ। ਉਹ ਗੁਰੂ ਦੇ ਨਾਮ ਨਾਲ ਲੀਨ ਹੋ ਗਈ। ਭਾਵ ਉਸ ਨੇ ਸਿਮਰਿਆ, ਵਿਕਾਰਾਂ ਵਾਲੀ ਮੈਲ ਦੂਰ ਹੋ ਗਈ, ਵਿਸ ਭੋਗਣਾ ਬੰਦ ਹੋ ਗਿਆ, ਨਾਮ ਦਾ ਰੰਗ ਲੱਗ ਗਿਆ, ਰਸ ਬਣ ਗਿਆ। ਇਹ ਦੋ ਉਦਾਹਰਨ ਬਖਸ਼ੇ ਨੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਕਿ ਕਿੰਨਾ ਭਰੋਸਾ ਹੋਏ ਜੀਵ ਆਤਮਾ ਦੇ ਆਪਣੇ ਗੁਰੂ ਦਰ ਤੇ ਜਾ ਕੇ ਨਾਮ ਜਪਣ ਦੇ। ਗੁਰੂ ਵਾਲਾ ਬਣ ਕਿੰਨਾ ਵਿਸ਼ਵਾਸ ਸਾਡੇ ਮਨ ਵਿੱਚ ਹੋਣਾ ਚਾਹੀਦਾ ਹੈ। ਤੀਸਰਾ ਉਦਾਹਰਨ ਬਖਸ਼ਿਆ ਭਾਈ ਪੰਚਾਲੀ ਦਾ, ਦ੍ਰੋਪਦੀ ਦਾ। ਜਿਹੜੇ ਪੰਜ ਪਤੀ ਸਨ, ਜਦੋਂ ਦੁਸ਼ਾਸਨ ਭਰੇ ਦਰਬਾਰ ਵਿੱਚ ਉਹਦੀ ਪੱਤ ਨੂੰ ਗੁਰੂ ਪਿਆਰਿਓ ਬੇਪਤ ਕਰਨਾ ਚਾਹੁੰਦਾ ਹੈ, ਨਿਸਵਸਤਰ ਕਰਨਾ ਚਾਹੁੰਦਾ ਹੈ, ਕਿਉਂਕਿ ਪਾਂਚੋਂ ਪਾਂਡਵ ਜੂਏ ਵਿੱਚ ਲਾ ਕੇ ਦ੍ਰੋਪਦੀ ਨੂੰ ਹਾਰ ਗਈ ਸੀ। ਦੁਸ਼ਾਸਨ ਇੱਕ ਦੁਰਯੋਧਨ, ਉਹ ਬੜਾ ਜ਼ਾਲਮ ਸੀ, ਅਪਰਾਧੀ, ਬਹੁਤ ਹੀ ਭੈੜੀ ਬਿਰਤੀ ਵਾਲਾ ਸੀ। ਹੁਣ ਪੰਜੇ ਪਤੀ ਕੁਝ ਨਹੀਂ ਕਰ ਸਕਦੇ, ਜੂਏ 'ਚ ਹਾਰ ਗਏ ਨੇ। ਹੁਣ ਉਹ ਦ੍ਰੋਪਦੀ ਦੇਖਦੀ ਮੈਂ ਕੀ ਕਰਾਂ, ਮੇਰੇ ਪਤੀ ਤਾਂ ਬਿਲਕੁਲ ਹੀ ਹਾਰ ਚੁੱਕੇ ਨੇ, ਇਹਨਾਂ ਦਾ ਕੋਈ ਬਲ ਸਾਰੇ ਬਲ ਨਾਲ ਖਤਮ ਹੋ ਗਏ ਨੇ, ਭਾਵੇਂ ਨਹੀਂ ਕੁਝ ਕਰ ਸਕਦੇ। ਇੱਕੋ ਰੱਬ ਨੂੰ ਯਾਦ ਕੀਤਾ, ਪਰਮਾਤਮਾ ਪਰਮੇਸ਼ਰ ਨੂੰ, ਤੇ ਵਾਹਿਗੁਰੂ ਨੇ ਪੁਕਾਰ ਸੁਣੀ, ਪਰੇ ਦਰਬਾਰ ਵਿੱਚ ਹਾਜ਼ਰ ਹੋ ਕੱਪੜੇ ਰੂਪ ਧਾਰਨ ਕਰਕੇ ਬਿਲਕੁਲ ਪਤ ਰੱਖੀ। ਜਿਉਂ ਜਿਉਂ ਦੁਸ਼ਾਸਨ ਚੀਰ ਖਿੱਚਦਾ ਹੈ, ਉਹ ਹੰਭ ਜਾਂਦਾ, ਕੱਪੜਾ ਹੋਰ ਵੱਧਦਾ ਜਾਏ, ਹੋਰ ਵੱਧਦਾ ਜਾਏ, ਅੰਬਾਰ ਲੱਗ ਗਏ ਕਮਰੇ ਵਿੱਚ ਜਿੱਥੇ ਬੈਠੇ ਸੀ। ਪਰ ਦਰਬਾਰ ਵਿੱਚ ਉਹ ਜ਼ਾਲਮ ਉਸ ਪਰਮਾਤਮਾ ਦੀ ਬਖਸ਼ੀ ਦਾਤ ਕੱਪੜੇ ਰੂਪੀ ਜੋ ਓਟ ਆਸਰਾ ਸੀ, ਬਖਸ਼ੀਸ਼ ਸੀ ਦ੍ਰੋਪਦੀ ਨੂੰ ਨਿਸਵਸਤਰ ਨਾ ਕਰ ਸਕੇ। ਪਰਮਾਤਮਾ ਨੇ ਪਤ ਰੱਖੀ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ, ਪਹਿਲਾਂ ਅਜਾਮਲ ਦਾ ਉਦਾਹਰਨ ਬਖਸ਼ੀ ਹੈ, ਗਣਕਾ ਦਾ, ਤੀਸਰਾ ਗੁਰੂ ਪਿਆਰੇ ਲੋਕੀ ਜ਼ੋਰ ਦੇ ਨਾਲ ਕਿਸੇ ਨੂੰ ਆਪਣੇ ਬਲ ਦੇ ਨਾਲ ਦਬਾਉਣਾ ਚਾਹੁੰਦੇ ਨੇ, ਉਸ ਅਵਸਥਾ ਵਿੱਚ ਵੀ ਜੇ ਤੇਰੇ ਵੱਲ ਗੁਰੂ ਹੈ ਤਾਂ ਤੈਨੂੰ ਕੋਈ ਨਹੀਂ ਹਰਾ ਸਕਦਾ। ਜਾਮ ਗੁਰੂ ਹੀ ਬਲ ਲਖ ਬਾਹਿ ਕਿਆ ਕੀਜੈ, ਜਾਮ ਗੁਰੂ ਹੈ ਬਲ ਤਾਨੇ ਕਿਆ ਗਾਰਬ ਦੀਜੈ। ਜੇ ਭਾਈ ਗੁਰੂ ਵੱਲ ਹੈ, ਇੱਕ ਪਾਸੇ ਲੱਖਾਂ ਲੋਕ ਸਵਾਰਥੀ ਹੋਣ, ਇੱਕ ਪਾਸੇ ਗੁਰੂ ਦਾ ਸਿੱਖ ਸਦਾ ਧਾਰਨੀ ਭਰੋਸੇ ਵਾਲਾ ਭਜਨ ਬੰਦਗੀ ਵਾਲਾ, ਉਸ ਇਕੱਲੇ ਸਿੱਖ ਦੀ ਫਤਿਹ ਹੋਏਗੀ, ਉਹਦੇ ਵੱਲ ਗੁਰੂ ਹੈ, ਪਰਮਾਤਮਾ ਰੂਪੀ ਪਰਮੇਸ਼ਰ ਦੀ ਆਪ ਅਸੀਸ ਨੇ। ਜਿਵੇਂ ਮਹਾਰਾਜ ਜੀ ਨੇ ਅਜਾਮਲ ਦੇ ਬਾਰੇ ਦੱਸਿਆ ਕਿੰਨਾ ਭਰੋਸਾ ਉਹਦਾ ਵੱਧ ਗਿਆ, ਗਣਕਾ ਦਾ ਕਿੰਨਾ ਭਰੋਸਾ ਹੋ ਗਿਆ, ਇਸੇ ਤਰ੍ਹਾਂ ਦ੍ਰੋਪਦੀ ਕਿੰਨਾ ਵਿਸ਼ਵਾਸ ਦ੍ਰਿੜਤਾ ਹੋਏਗੀ ਫਿਰ ਰੱਬ ਦੇ ਪ੍ਰਤੀ ਪਤ ਰਹਿ ਗਈ, ਮਹਾਰਾਜ ਨੇ ਆ ਕੇ ਰੱਖਿਆ ਕੀਤੀ, ਉਹਨੂੰ ਕਿੰਨਾ ਬਲ ਮਿਲਿਆ ਹੁਣ ਆਤਮਿਕ ਬਲ। ਹੁਣ ਇਹ ਮਹਾਰਾਜ ਸਮਝਾਉਂਦੇ ਨੇ ਕਿ ਭਾਈ ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਿਆਈ, ਤਾ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਬੜਾਈ। ਜੇ ਨਰ ਜਸ ਕਿਰਪਾ ਲਗਾਇਓ। ਹੁਣ ਮਹਾਰਾਜ ਜੀ ਨੇ ਦੱਸਿਆ ਜਿਸ ਵੀ ਪ੍ਰਾਣੀ ਨੇ ਪਰਮਾਤਮਾ ਨੂੰ ਯਾਦ ਕੀਤਾ, ਸਿਮਰਨ ਕੀਤਾ, ਸ਼ਬਦ ਹੈ ਕਿਰਪਾ ਨੇ, ਕਿਰਪਾ ਦਾ ਖਜ਼ਾਨਾ ਪਰਮਾਤਮਾ ਅਕਾਲ ਪੁਰਖ, ਜਿਸ ਨੇ ਪਰਮਾਤਮਾ ਦੀ ਸਿਫਤੋ ਸਲਾਹ ਕੀਤੀ, ਬਾਣੀ ਪੜ੍ਹ ਕੇ ਵੀ, ਬਾਣੀ ਸੁਣ ਕੇ ਵੀ, ਨਾਮ ਜਪ ਕੇ ਵੀ, ਨਾਮ ਸੁਣ ਕੇ, ਕੀਰਤਨ ਕਰਕੇ ਵੀ, ਕੀਰਤਨ ਸੁਣ ਕੇ ਵੀ, ਕਥਾ ਕੀਰਤਨ ਨਾਲ ਜੁੜਿਆ ਵੀ, ਗੁਰੂ ਹੋਰ ਲੋਕ ਭਲਾਈ ਦੇ ਕੰਮ ਕੀਤਿਆਂ, ਸੇਵਾ ਕੀਤਿਆਂ, ਭਾਵ ਜੀ ਨੇ ਇਹ ਜਾਣ ਕੇ ਪਰਮਾਤਮਾ ਦਾ ਰੂਪ ਦੇਖ ਕੇ ਸੇਵਾ ਕੀਤੀ, ਜੋ ਹੈ ਸਾਹਮਣੇ ਇਹ ਰੱਬ ਦਾ ਰੂਪ ਹੈ, ਇਹਦੀ ਮੈਂ ਸੇਵਾ ਕਰ ਨਿਰਮਾਣਤਾ ਵਿੱਚ ਹੰਕਾਰ ਤੋਂ ਹਟ ਕੇ ਤੇ ਨਾਮ ਜਪਿਆ ਪ੍ਰੇਮ ਨਾਲ, ਸਿਫਤੋ ਸਲਾਹ ਕੀਤੀ ਭਰੋਸੇ ਨਾਲ, ਉਹਨੂੰ ਪਰਮਾਤਮਾ ਦੀ ਮਦਦ ਹੋਣੀ ਹੋਣੀ ਹੈ।
ਉਹਦੇ ਵੱਲ ਰੱਬ ਹੋਏਗਾ ਹੀ ਹੋਏਗਾ। ਜੇਕਰ ਪਾਠ ਪੜ੍ਹ ਕੇ ਵੀ, ਨਾਮ ਜਪ ਕੇ ਵੀ ਕਿਰਪਾ ਨਹੀਂ ਹੋ ਰਹੀ, ਤਾਂ ਸੋਚਣਾ ਪਵੇਗਾ ਕਿ ਸਾਡੇ ਵਿੱਚ ਘਾਟ ਹੈ। ਅਸੀਂ ਅਜੇ ਮਰਿਆਦਾ ਅਨੁਸਾਰ ਰੱਬ ਨੂੰ ਭਾ ਨਾ ਸਕੇ ਵੀ ਸਾਡੀ ਸੇਵਾ ਰੱਬ ਨੂੰ ਭਾਈ ਨਹੀਂ, ਪਤਾ ਨਹੀਂ ਮਹਾਰਾਜ ਕੀ ਭਾਉਂਦਾ ਹੈ ਤੇ ਅਸੀਂ ਕੀ ਮੰਗ ਕਰ। ਬਾਰ ਬਾਰ ਫਿਰ ਅਰਦਾਸ ਕਰੀਏ, ਅਲਪਗ ਜੀ ਮਹਾਰਾਜ ਤੁਛ ਬੁੱਧੀ ਹੈ, ਸਾਡੇ ਵੱਸ ਦੀ ਗੱਲ ਨਹੀਂ, ਆਪ ਹੀ ਸਮਤ ਬਖਸ਼ੋ, ਆਪ ਮਹਾਰਾਜ ਕਿਰਪਾ ਕਰੋ, ਸਾਨੂੰ ਵੀ ਆਪਣੇ ਨਾਮ ਨਾਲ ਜੋੜੋ, ਤਾਂ ਕਿ ਨਾਮ ਨਾਲ ਜੁੜ ਕੇ, ਸੇਵਾ ਨਾਲ ਜੁੜ ਕੇ ਮਹਾਰਾਜ ਸਾਡਾ ਵੀ ਭਵ ਸਾਗਰ ਤੋਂ ਬੇੜਾ ਪਾਰ ਹੋ ਸਕੇ। ਕਾਰਜਾਂ ਰਾਸ ਵਾਸਤੇ ਅਰਦਾਸ ਕਰਿਓ, ਨਾਮ ਜਪ ਨਹੀਂ ਪੂਰੇ ਹੋਰ ਬੇਨਤੀ ਕਰੋ, ਹੋਰ ਨਾਮ ਜਪੋ, ਪਤਾ ਨਹੀਂ ਗੁਰੂ ਨੇ ਕੀ ਪਾਉਂਦਾ ਹੈ। ਕਿਉਂਕਿ ਮਹਾਰਾਜ ਗੁਰੂ ਤੇਗ ਬਹਾਦਰ ਸੱਚ ਕਹਿ ਰਹੇ ਨੇ, ਆਪ ਸੱਚ ਨੇ, ਬਾਣੀ ਸੱਚੀ ਹੈ, ਉਪਦੇਸ਼ ਸੱਚਾ, ਜੇ ਨਾਰ ਜਸ ਕਿਰਪਾ ਲਗਾਇਓ ਤਾ ਕੋ ਭਇਓ ਸਹਾਇ। ਇਹਦਾ ਮਤਲਬ ਕੀ ਹੈ ਕਿ ਜਿਸ ਵੀ ਪ੍ਰਾਣੀ ਨੇ ਪਰਮੇਸ਼ਰ ਦਾ ਨਾਮ ਜਪਿਆ, ਉਹਦੇ ਵੱਲ ਪਰਮਾਤਮਾ ਦੀ ਕਿਰਪਾ ਹੋਊਗੀ, ਗੁਰੂ ਦੀ ਸਹਾਇਤਾ ਬਣੇਗੀ ਹੀ ਬਣੇਗੀ, ਇਹ 'ਚ ਕੋਈ ਭਰਮ ਭੁਲੇਖਾ ਨਹੀਂ। ਇੰਨਾ ਵਿਸ਼ਵਾਸ ਲੈ ਕੇ ਮਹਾਰਾਜ ਕਹਿ ਰਹੇ ਨੇ ਜੀਵਾਤਮਾ ਨੂੰ ਪਰਮਾਤਮਾ ਦੀ ਸ਼ਰਨ ਚ ਆਉਣਾ ਚਾਹੀਦਾ ਵੀ ਪਰਮਾਤਮਾ ਨੇ ਗਣਕਾ ਤਾਰੇ, ਅਜਾਮਲ ਤਾਰਿਆ, ਪੰਚਾਲੀ ਨੂੰ ਬਚਾਇਆ, ਪ੍ਰਹਿਲਾਦ ਨੂੰ ਬਚਾਇਆ, ਨਾਮਦੇਵ ਨੂੰ, ਅਨੇਕਾਂ ਪ੍ਰਮਾਣ ਨੇ। ਮੈਦਾਨੇ ਜੰਗ ਵਿੱਚ ਗੁਰੂ ਪਿਆਰੇ ਬਾਜਾਂ ਵਾਲੇ ਥਾਪੜਾ ਦੇ ਕੇ ਬਖਸ਼ਦੇ ਨੇ ਭਾਈ ਬਚਿੱਤਰ ਸਿੰਘ ਜੀ ਨੂੰ। ਨਾਗਣੀ ਵਰਸ਼ਾ ਸੀ, ਉਹ ਭਾਈ ਬਚਿੱਤਰ ਸਿੰਘ ਦਾ ਜ਼ੋਰ ਨਹੀਂ ਸੀ, ਉਹ ਥਾਪੜੇ ਦਾ ਜ਼ੋਰ ਸੀ, ਗੁਰੂ ਗੋਬਿੰਦ ਸਿੰਘ ਜੀਆਂ ਦੇ ਸੀਸ ਦਾ ਜ਼ੋਰ ਸੀ, ਜੋ ਕਿ ਗੁਰੂ ਪਿਆਰਿਓ ਨਾਗਣੀ ਵਰਸ਼ਾ ਮਾਰਦੇ ਨੇ, ਮਧਾਣੀ ਵਾਂਗ ਰਿੜ੍ਹ ਕੇ ਬਾਹਰ ਕੱਢਦੇ ਨੇ, ਹਾਥੀ ਦੇ ਮਾਥੇ ਫੁਕਾਰਾਂ ਚੱਲ ਦੁੱਧ ਚਲਦੀਆਂ ਨੇ ਖੂਨ ਦੀਆਂ, ਪਿਛਾਂਹ ਮੁੜਦਾ ਹੈ ਤੇ ਪਹਾੜੀ ਰਾਜਿਆਂ ਦੀ ਫੌਜਾਂ ਨੇ ਉਹਨਾਂ ਨੂੰ ਦਲਦਾ ਹੈ, ਚੰਗਿਆੜ ਦਾ ਨੁਕਸਾਨ ਕਰਦਾ ਹੈ। ਤੇ ਭਾਈ ਸਾਹਿਬ ਜਾ ਕੇ ਜਿਹੜਾ ਕਿ ਰਾਜਾ ਹੈ ਕੇਸਰੀ ਚੰਦ ਦਾ ਸਿਰ ਵੱਢ ਕੇ ਬਾਜਾਂ ਵਾਲੇ ਚਰਨ ਪੇਸ਼ ਕਰਦੇ। ਇਹ ਵਡਿਆਈ ਹੈ ਗੁਰੂ ਸਾਹਿਬ ਜੀ ਦੀ। ਇਹ ਗੱਲ ਕਰਨੀ ਗੁਰੂ ਤੇਗ ਬਹਾਦਰ ਜੀ ਕਿ ਭਾਈ ਇੰਨੇ ਵਿਸ਼ਵਾਸ ਦੇ ਨਾਲ ਕਿ ਮੈਂ ਗੁਰੂ ਦਾ ਹਾਂ, ਗੁਰੂ ਮੇਰਾ ਸਮਰੱਥ ਹੈ ਤੇ ਗੁਰੂ ਮੇਰੀ ਕਿਰਪਾ ਕਰਨਗੇ, ਮੇਰੀ ਪਤ ਰੱਖਣਗੇ, ਇੰਨਾ ਭਰ ਕੇ ਆਓ ਆਪਣੇ ਪੂਰੇ ਵਿਸ਼ਵਾਸ ਭਰੋਸੇ ਦੇ ਨਾਲ। ਫਿਰ ਬੇਨਤੀ ਕਰੋ ਨਿਮਾਣੇ ਹੋ ਕੇ, ਹੱਥ ਜੋੜ ਕੇ ਪਹਿਲਾਂ ਸਿਮਰਨ ਕਰੋ, ਸਿਫਤੋ ਸਲਾਹ ਕਰੋ, ਜਾਪ ਕਰੋ, ਬਾਣੀ ਦਾ ਪਾਠ ਕਰੋ, ਪੂਰੀ ਅੰਦਰ ਆਤਮਾ ਭਿੱਜ ਕੇ ਕਿ ਮਹਾਰਾਜ ਤੂੰ ਸਮਰੱਥ ਹੈ, ਅਸੀਂ ਅਲਪਾਗਾਂ ਅਣਜਾਣ ਹਾਂ, ਭਿਖਾਰੀ ਹਾਂ, ਤੇਰੀ ਕਿਰਪਾ ਨਾਲ ਹੀ ਬਸ ਇਹ ਔਕੜ ਜਿਹੜੀ ਬਣੀ ਦੂਰ ਹੋ ਜਾਏਗੀ, ਜਾਂ ਪਰਮਾਤਮਾ ਤੇਰੀ ਕਿਰਪਾ ਨਾਲ ਵਿਕਾਰਾਂ ਤੋਂ ਬਚ ਕੇ ਤੇਰੇ ਨਾਮ ਦੀ ਧਾਰਨੀ ਬਣਾਂਗੇ, ਗੁਣਗਾਨ ਤੇਰੀ ਕਿਰਪਾ ਨਾਲ ਹੀ ਹੋ ਸਕਦੇ ਨੇ, ਸਾਡਾ ਜ਼ੋਰ ਨਹੀਂ, ਕੋਈ ਤਾਣ ਨਹੀਂ, ਕੋਈ ਮਾਣ ਨਹੀਂ। ਆਪ ਜਪਾਈ ਜਪੇ ਸੋ ਨਾਉ, ਆਪ ਗਵਾਏ ਸਰ ਗੁਣ ਗਪਾ। ਪੂਰਾ ਸਮਰਪਣ ਹੋਣਾ ਚਾਹੀਦਾ ਜੀਵਾਤਮਾ ਦਾ ਪਰਮਾਤਮਾ ਦੇ ਪ੍ਰਤੀ, ਉਹਦੀ ਭਜਨ ਬੰਦਗੀ ਕਰਦਿਆਂ ਹੋਇਆਂ।
ਪੂਰੀ ਸਮਰਪਣ ਦੀ ਭਾਵਨਾ ਆਪਣੇ ਗੁਰੂ ਦੇ ਪ੍ਰਤੀ, ਗੁਰੂ ਸਾਹਿਬ ਉਪਦੇਸ਼ ਸੁਣਦਿਆਂ ਕਮਾਉਂਦਿਆਂ ਤਾਂ ਮਹਾਰਾਜ ਕਿਰਪਾ ਕਰਦੇ ਨੇ ਕਿ ਵਾਹਿਗੁਰੂ ਜੀ, ਇਸੇ ਭਰੋਸੇ ਨਾਲ ਮੈਂ ਤੇਰੇ ਦਰ ਤੇ ਆਇਆ। ਮਹਾਰਾਜ ਜੀ, ਕਹੋ ਨਾਨਕ ਮੈਂ ਹੀ ਭਰੋਸੇ ਗਹੀ ਆਣ ਸਰਣਾਈ। ਕਿ ਵਾਹਿਗੁਰੂ ਤੂੰ ਦੀਨ ਦੁਖੀਆਂ ਦੀ ਪਤ ਰੱਖਦੇ ਹੋ, ਤੇਰੀ ਸ਼ਰਨ ਆਉਂਦੇ ਨੇ, ਭਾਵੇਂ ਅਮੀਰ ਹੈ, ਉਹ ਨਾਮ ਜਪਦਾ ਉਹਦੇ ਭਲਾ ਹੋਏਗਾ। ਇਹ ਵੀ ਨਹੀਂ ਸੋਚਦਾ ਪਰਮਾਤਮਾ ਕੇਵਲ ਗਰੀਬਾਂ ਦੀ ਸੁਣਦਾ, ਪਰਮਾਤਮਾ ਸਭ ਦੀ ਸੁਣਦਾ ਹੈ। ਇੱਥੇ ਮਹਾਰਾਜ ਕਹਿਣਾ ਚਾਹ ਰਹੇ ਨੇ, ਜਿਹੜਾ ਵੀ ਪ੍ਰਾਣੀ ਭਾਵੇਂ ਅਮੀਰ ਹੈ, ਗਰੀਬ ਹੈ, ਬਲਵਾਨ ਹੈ ਜਾਂ ਕਮਜ਼ੋਰ ਹੈ, ਕਿਸੇ ਵੀ ਧਰਮ ਦਾ, ਕਿਸੇ ਵੀ ਰੰਗ ਦਾ, ਕਿਸੇ ਵੀ ਰੂਪ ਦਾ, ਕਿਸੇ ਵੀ ਵਰਣ ਦਾ, ਕੋਈ ਫਰਕ ਨਹੀਂ ਪੈਂਦਾ। ਬਸ ਫਰਕ ਹੈ ਭਾਵਨਾ ਦਾ, ਭਰੋਸੇ ਦਾ। ਕਿਹੜਾ ਭਰੋਸਾ? ਕਿ ਪਰਮਾਤਮਾ ਵਾਹਿਗੁਰੂ ਸਮਰੱਥ ਨੇ, ਉਹ ਸ਼ਰਨ ਆਏ ਨੂੰ ਕੰਠ ਲਾਉਂਦੇ ਨੇ ਤੇ ਕਿਰਪਾ ਕਰਕੇ ਆਪਣੇ ਦਰ ਤੋਂ ਨਾਮ ਰੂਪੀ ਦਾਤ ਬਖਸ਼ ਕੇ ਸਾਰੇ ਕਾਰਜ ਸਫਲੇ ਬਣਾਉਂਦੇ। ਇੰਨਾ ਭਰੋਸਾ ਲੈ ਕੇ ਮੈਂ ਵੀ ਆਇਆ ਹਾਂ, ਮਹਾਰਾਜ ਮੇਰੇ ਉੱਤੇ ਵੀ ਕਿਰਪਾ ਕਰਨਗੇ। ਫਿਰ ਆਪ ਜੀ ਬੇਨਤੀ ਕਰੋ, ਨਾਮ ਜਪੋ, ਗੁਰੂ ਪਿਆਰੋ, ਗੁਰੂ ਦੀ ਪਾਰਸ ਕਲਾ ਵਰਸੇਗੀ, ਅਸੀਮ ਕਿਰਪਾ ਹੋ ਜਾਏਗੀ, ਤੁਹਾਡੇ ਕਾਜ ਰਾਸ ਹੋਣਗੇ। ਕਿੰਨੇ ਵੀ ਮਨ ਭਟਕ ਰਹੇ ਸੀ, ਡੋਲ ਰਹੇ ਸੀ, ਸਹਿਜ ਮਿਲੇਗਾ, ਆਨੰਦ ਮਿਲੇਗਾ। ਪਰ ਗੁਰੂ ਪਿਆਰੇ ਗੁਰੂ ਦੀ ਸ਼ਰਨ ਤੇ ਆ ਗਏ ਨਾ, ਕਿਸੇ ਹੋਰ ਨਹੀਂ ਜਾਣਾ, ਹੋਰ ਨਹੀਂ ਜਾ ਕੇ ਕਹਿਣਾ ਨਹੀਂ ਦੂਸਰੇ ਪਾਸੇ, ਬਸ ਇੱਕੋ ਗੁਰੂ ਨਾਲ ਜੁੜ ਕੇ ਬਸ ਸਤਿਗੁਰ ਮੇਰਾ ਮਾਰਜ ਵਾਲੇ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਐਸੇ ਪ੍ਰਾਣੀ ਭਾਈ ਤਰ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਹੁਤ ਪ੍ਰੇਮ ਨਾਲ ਸਮਝਾਉਂਦੇ ਨੇ, ਉਦਾਹਰਣਾਂ ਦੇ ਕੇ ਕਿ ਭਈ ਪਰਮਾਤਮਾ ਦਾ ਨਾਮ ਹਮੇਸ਼ਾ ਹਮੇਸ਼ਾ ਹੀ ਫਲਦਾਈ ਹੈ, ਸੁਖਦਾਈ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਦੁਨੀਆ ਦਾ ਮਾਲਕ ਹੋਏ, ਪਦਾਰਥਾਂ ਕਰਕੇ ਰਾਜਾ ਬਾਦਸ਼ਾਹ ਹੋਏ, ਪਰ ਜੋ ਮਨ ਕਰਕੇ ਦੁਖੀ ਹੈ ਤਾਂ ਗੁਰੂ ਪਿਆਰਿਓ ਜੇ ਨਾਮ ਜਪੇਗਾ, ਰੱਬ ਦੀ ਸ਼ਰਨ ਚ ਆਏਗਾ, ਉਹਦਾ ਵੀ ਭਲਾ ਹੋ ਜਾਵੇ, ਸੁਖਦਾਈ ਜੀਵਨ ਬਤੀਤ ਕਰਨ ਲੱਗ ਪਵੇਗਾ। ਜੇਕਰ ਸ਼ਰਨ ਗਹੀ ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ। ਨਾਮ ਜਪਣਾ ਬਹੁਤ ਜ਼ਰੂਰੀ ਹੈ, ਸਿਮਰਨ ਕਰਨਾ ਜ਼ਰੂਰੀ ਹੈ। ਜਿਤਨੇ ਨਿਤਨੇਮ ਕਰਦੇ ਹਾਂ ਆਪਾਂ ਗੁਰੂ ਪਿਆਰ ਸੇਵਾ ਕਰਦੇ ਹਾਂ ਆਪਾਂ ਦਾਨਕ ਨਾਲ ਨਾਲ ਨਾ ਜ਼ਰੂਰ ਚੌਂਕੜਾ ਮਾਰ ਕੇ ਧੰਨ ਵਾਹਿਗੁਰੂ ਨੂੰ ਕਹੀਏ, ਵਾਹਿਗੁਰੂ ਤੇਰਾ ਸ਼ੁਕਰ ਹੈ। ਗੁਰੂ ਸਾਹਿਬ ਜੀ ਆਪ ਧੰਨ ਹੋ, ਦਸਾਂ ਪਾਤਸ਼ਾਹਾਂ ਨੂੰ ਧੰਨ ਕਹਿ ਦੇ ਕਰੋ, ਸਾਹਿਬਜ਼ਾਦਿਆਂ ਨੂੰ ਧੰਨ ਕਿਹਾ ਕਰੋ, ਮਹਾਨ ਸ਼ਹੀਦ ਨੂੰ ਧੰਨ ਕਿਹਾ ਕਰੋ। ਫਿਰ ਗੁਰੂ ਪਿਆਰ ਪਰਮ ਪਰਮਾਤਮਾ ਪਰਮਾਤਮਾ ਨੂੰ ਕਹਿਣਾ, ਵਾਹਿਗੁਰੂ ਜੀ ਤੇਰਾ ਕੋਟਾਨ ਕੋਟਾਨ ਸ਼ੁਕਰ, ਜੀਵਨ ਚੱਲਿਆ ਸੁਖੀ ਹਾਂ, ਕਾਰੋਬਾਰ ਵਧਣੇ, ਬੱਚੇ ਪੜ੍ਹਨੇ, ਤਰੱਕੀਆਂ ਕਰਨੀ, ਮੈਂ ਸਭ ਤੇਰੀ ਕਿਰਪਾ। ਫਿਰ ਕੀ ਰਹੇਗਾ? ਅਹੰਕਾਰ ਨਹੀਂ ਆਏਗਾ, ਨਿਰਮਾਣਤਾ ਟਿਕੇਗੀ, ਨਾਮ ਟਿਕੇਗਾ, ਅੰਦਰ ਸਹਿਜ ਬਣੇਗਾ। ਗੁਰੂ ਪਿਆਰਿਓ, ਅਡੋਲਤਾ ਆਏਗੀ ਤੇ ਮਾਇਆ ਫਿਰ ਤੁਹਾਡੇ ਪ੍ਰਭਾਵ ਨਹੀਂ ਬਣਾਏਗੀ, ਤੁਹਾਨੂੰ ਫਿਰ ਮਾਇਆ ਨਹੀਂ ਵਰਤੇਗੀ, ਆਪ ਮਾਇਆ ਨੂੰ ਵਰਤੋਗੇ ਸਹਿਜ ਨਾਲ, ਚੰਗੇ ਕੰਮਾਂ ਨਾਲ, ਭਾਵ ਅਹੰਕਾਰ ਨਹੀਂ ਹੋਏਗਾ। ਇਹ ਹੈ ਦਾਤਾਂ ਹੋਣਗੀਆਂ ਪਿਆਰੀਆਂ, ਪਰ ਨਾਲ ਦਾਤਾ ਵੀ ਪਿਆਰਾ ਹੋਏਗਾ। ਦਾਤਾਂ 'ਚ ਫਿਰ ਅਗਲਤਾਨ ਨਹੀਂ ਹੋ, ਸੋਝੀ ਪੈ ਗਈ ਕਿ ਦੇਣ ਵਾਲਾ ਤੇ ਵਿਦਾਤਾ ਹੈ, ਮੇਰਾ ਤੇ ਕੁਝ ਵੀ ਨਹੀਂ। ਸਭ ਵਾਰ ਵਾਰ ਧੰਨਵਾਦ ਕਰਾਂਗੇ, ਫਿਰ ਨਾਮ ਦਾ ਆਨੰਦ ਬਣੇਗਾ। ਆਪ ਦੇ ਅੰਦਰ ਨਾ ਇੱਕ ਭਾਵਨਾ ਆ ਜਾਏਗੀ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੋ ਜ਼ਰੂਰ ਭਾਈ ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਸਿੰਘ ਬਣੀਏ, ਸਿੰਘਣੀਆਂ ਬਣੀਏ, ਬਾਣੀ ਪੜ੍ਹੋ ਜ਼ਰੂਰ ਭਾਈ, ਗੁਰੂ ਦੇ ਹਵਾਲੇ ਆਪਣੇ ਆਪ ਨੂੰ ਕਰੋ, ਫਿਰ ਗੁਰੂ ਤੁਹਾਡਾ ਆਪਣੇ ਆਪ ਅੰਗੀਕਾਰ ਹੋ ਜਾਏਗਾ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰ ਸਭ ਸਵਾਰਨਾ। ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਸਭ ਦਾ ਭਾਵ ਹਿਰਦੇ ਵਸੇ, ਆਪ ਅੰਗ ਸੰਗ ਸਹਾਈ ਹੋਣ, ਹੋਈਆਂ ਭੁੱਲਾਂ ਦੀ ਖਿਮਾ ਜੀ, ਕਰੋ ਕਿਰਪਾ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।